ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਕ ਇੰਪੋਰਟੈਂਟ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਆਮ ਆਦਮੀ ਪਾਰਟੀ ਦਾ ਗਠਨ ਦੇਸ਼ ਦੇ ਅੰਦਰ ਜੋ ਕਰਪਸ਼ਨ ਦੇ ਵਿਰੁੱਧ ਇੱਕ ਬਹੁਤ ਵੱਡਾ ਅੰਦੋਲਨ ਹੋਇਆ ਸੀ, ਉਸ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਗਠਨ ਹੋਇਆ। ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਜਦੋਂ ਆਮ ਆਦਮੀ ਪਾਰਟੀ ਬਣਾਈ ਤਾਂ ਸਭ ਤੋਂ ਮੈਂ ਸਮਝਦਾ ਪਹਿਲਾ ਤੇ ਵੱਡਾ ਸਿਧਾਂਤ ਇਹ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਰਪਸ਼ਨ ਦੇ ਖਿਲਾਫ ਇੱਕ ਜੰਗ ਦੇ ਰੂਪ ਵਿੱਚ ਲਊਗੀ, ਕਰਪਸ਼ਨ ਨੂੰ ਜੜ੍ਹ ਤੋਂ ਖਤਮ ਕਰਕੇ ਰਹੂਗੀ ਔਰ ਜਿੱਥੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਔਰ ਕਰਪਸ਼ਨ ਦੇ ਖਿਲਾਫ ਜ਼ਬਰਦਸਤ ਹੱਲਾ ਹੋਊਗਾ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਬਣੀ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ 2022 'ਚ ਪੰਜਾਬ ਦੇ ਅੰਦਰ ਬਣੀ। ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਔਰ ਲਗਾਤਾਰ ਪਿਛਲੇ 3 ਸਾਲਾਂ ਦੀ ਮੈਂ ਗੱਲ ਕਰਾਂ, ਪਿਛਲੇ 3 ਸਾਲਾਂ ਤੋਂ ਲਗਾਤਾਰ ਭ੍ਰਿਸ਼ਟਾਚਾਰ ਦੇ ਖਿਲਾਫ, ਲਗਾਤਾਰ ਕਰਪਸ਼ਨ ਦੇ ਖਿਲਾਫ ਇੱਕ ਬਹੁਤ ਵੱਡੀ ਜਿਹੜੀ ਜੰਗ ਆ ਉਹ ਸ਼ੁਰੂ ਕੀਤੀ ਹੋਈ ਆ। ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕਰਨ ਦਾ ਪ੍ਰਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ। ਭ੍ਰਿਸ਼ਟਾਚਾਰ ਚਾਹੇ ਕਿਸੇ ਵੀ ਲੈਵਲ ਦਾ ਗਾ, ਉਹਨੂੰ ਪੰਜਾਬ ਚੋਂ ਖਤਮ ਕਰਨਾਗਾ। ਥੋੜਾ ਸਮਾਂ ਪਹਿਲਾਂ ਸਾਨੂੰ ਕੁਝ ਕੰਪਲੇਂਟਸ ਜਿਹੜੀਆਂ ਉਹ ਤਹਿਸੀਲਦਾਰ ਸਾਹਿਬਾਨ ਦੇ ਖਿਲਾਫ, ਕੁਝ ਕੰਪਲੇਂਟ ਜਿਹੜੀਆਂ ਨੇ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਖਿਲਾਫ, ਪਟਵਾਰੀਜ਼ ਦੇ ਖਿਲਾਫ ਮਿਲੀਆਂ, ਉਹਨਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਜਿਹੜੀ ਆ ਪੰਜਾਬ ਦੇ ਅੰਦਰ ਹੋਈ। ਅੱਜ ਪੰਜਾਬ ਦੇ ਲੋਕ ਬਹੁਤ ਵੱਡੀ ਰਾਹਤ ਜਿਹੜੀ ਆ ਮਹਿਸੂਸ ਕਰ ਰਹੇ ਨੇਗੇ ਕਿ ਪੰਜਾਬ ਦੇ ਅੰਦਰੋਂ ਭ੍ਰਿਸ਼ਟਾਚਾਰ ਜਿਹੜਾ ਉਹ ਡੇ ਬਾਈ ਡੇ ਖਤਮ ਹੋ ਰਿਹਾ ਹੈਗਾ। ਲਗਾਤਾਰ ਭ੍ਰਿਸ਼ਟਾਚਾਰ ਨੂੰ ਚਾਹੇ ਤਹਿਸੀਲਾਂ ਹੋਣ, ਚਾਹੇ ਪੁਲਿਸ ਸਟੇਸ਼ਨ ਹੋਣ, ਚਾਹੇ ਹੋਰ ਜਨਤਕ ਆਫੀਸਰ ਹੋਣ, ਉਹਨਾਂ ਸਾਰਿਆਂ ਚੋਂ ਖਤਮ ਕੀਤਾ ਜਾ ਰਿਹਾ। ਲਗਾਤਾਰ ਭ੍ਰਿਸ਼ਟਾਚਾਰ ਦੇ ਖਿਲਾਫ ਵਾਰ ਜਿਹੜਾ ਉਹ ਪੰਜਾਬ ਦੇ ਅੰਦਰ ਹੋ ਰਿਹਾ। ਅਸੀਂ ਦੇਖਿਆ ਕਿ ਜਦੋਂ ਸਾਨੂੰ ਕੁਝ ਸ਼ਿਕਾਇਤਾਂ ਮਿਲੀਆਂ ਕਿ ਬਹੁਤ ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ, ਬਹੁਤ ਸਾਰੇ ਪੰਜਾਬ ਦੇ ਜਿਹੜੇ ਪੁਲਿਸ ਸਟੇਸ਼ਨ ਨੇ, ਜਿਨ੍ਹਾਂ ਨੂੰ ਆਪਾਂ ਥਾਣੇ ਕਹਿ ਦਿੰਦੇ ਆ, ਥਾਣਿਆਂ ਦੇ ਅੰਦਰ ਜਿਹੜਾ ਮੁਨਸ਼ੀ ਹੁੰਦਾ ਹੈਗਾ, SHO ਤਾਂ ਬਦਲਦੇ ਰਹਿੰਦੇ ਨੇਗੇ, DSP ਬਦਲਦੇ ਰਹਿੰਦੇ ਨੇਗੇ, SSP ਬਦਲਦੇ ਰਹਿੰਦੇ ਨੇਗੇ, ਪਰ ਜਿਹੜਾ ਮੁਨਸ਼ੀ ਆ ਥਾਣੇ ਦਾ ਉਹ ਕੋਈ 10 ਸਾਲ ਤੋਂ, ਕੋਈ 5 ਸਾਲ ਤੋਂ, ਕੋਈ 8 ਸਾਲ ਤੋਂ, ਕੋਈ 15 ਸਾਲ ਤੋਂ ਉਹ ਇੱਕੋ ਹੀ ਪੁਲਿਸ ਸਟੇਸ਼ਨ ਦੇ ਅੰਦਰ ਲੱਗਿਆ ਹੁੰਦਾ ਸੀਗਾ। ਔਰ ਕਿਤੇ ਨਾ ਕਿਤੇ ਇੱਕੋ ਜਗ੍ਹਾ ਤੇ ਸਟੇਸ਼ਨ ਹੋਣ ਦਾ ਮਤਲਬ ਆ ਕਿ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦੀ ਜਿਹੜੀ ਸਮੈਲ ਆ ਉਹਨਾਂ ਲੋਕਾਂ ਚੋਂ ਆਉਂਦੀ ਸੀਗੀ। ਸੋ ਸਰਕਾਰ ਨੇ ਵੱਡਾ ਫੈਸਲਾ ਕੀਤਾ, ਪੰਜਾਬ ਸਰਕਾਰ ਨੇ ਵੱਡਾ ਫੈਸਲਾ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੱਡਾ ਫੈਸਲਾ ਕੀਤਾ ਕਿ ਜਿਹੜਾ ਵੀ ਮੁਨਸ਼ੀ, ਜਿਹਨੂੰ MSC ਵੀ ਕਹਿ ਦਿੰਦੇ ਆ, ਜਿਹੜਾ ਵੀ MSC ਕਿਸੇ ਵੀ ਪੁਲਿਸ ਸਟੇਸ਼ਨ ਦੇ ਅੰਦਰ 2 ਸਾਲ ਤੋਂ ਵੱਧ ਉਹਦੀ ਪੋਸਟਿੰਗ ਨੂੰ ਹੋ ਗਏ, 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਤਾਂ ਉਹਦੀ ਤੁਰੰਤ ਜਿਹੜੀ ਆ ਉਸ ਪੁਲਿਸ ਸਟੇਸ਼ਨ ਤੋਂ ਬਾਹਰ ਦਾ ਤਬਾਦਲਾ ਹੋਊਗਾ ਉਹਦਾ। 2 ਸਾਲ ਤੋਂ ਬਾਅਦ ਕੋਈ ਵੀ ਐਮਐਚਸੀ, ਕੋਈ ਵੀ ਜਿਹੜਾ ਹਵਲਦਾਰ ਆ, ਕੋਈ ਵੀ ਜਿਹੜਾ ਮੁਨਸ਼ੀ ਆ ਥਾਣੇ ਦਾ, ਉਹਦੀ ਪੋਸਟਿੰਗ 2 ਸਾਲ ਤੋਂ ਜ਼ਿਆਦਾ ਨਹੀਂ ਹੋ ਸਕਦੀ। ਇਹ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆਗਾ। ਇਹਦੇ ਨਾਲ ਬਹੁਤ ਵੱਡਾ ਫੈਸਲਾ ਗਾ। ਅੱਜ ਇਸ ਫੈਸਲੇ ਤੇ ਕਾਰਵਾਈ ਕਰਦੇ ਹਾਂ, ਅੱਜ ਇਸ ਫੈਸਲੇ ਤੇ ਕਾਰਵਾਈ ਕਰਦੇ ਹਾਂ, ਲਗਭਗ 191, 191, 191 ਜਿਹੜੇ ਐਮਐਸਸੀ ਨੇ, ਉਹ ਪੰਜਾਬ ਦੇ ਅੰਦਰੋਂ ਪੁਲਿਸ ਸਟੇਸ਼ਨਾਂ ਚੋਂ ਬਦਲੇ ਗਏ ਨੇਗੇ। ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਆ, ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਅੱਜ ਉਹ ਪੰਜਾਬ 'ਚ ਹੋਈ ਆ। 191, 191, ਮੈਂ ਫੇਰ ਦੁਹਰਾ ਦਿਆਂ, 191, 191 ਜਿਹੜੇ ਐਮਐਚਸੀ ਨੇਗੇ, ਉਹ ਪੁਲਿਸ ਸਟੇਸ਼ਨਾਂ 'ਚੋਂ ਬਦਲ ਕੇ ਦੂਜੇ ਪੁਲਿਸ ਸਟੇਸ਼ਨਾਂ 'ਚ ਭੇਜੇ ਗਏ ਨੇ ਜਾਂ ਹੋਰ ਥਾਵਾਂ ਤੇ ਭੇਜੇ ਗਏ ਨੇ, ਜਿਨ੍ਹਾਂ ਦਾ ਟੈਨਿਓਰ ਜਿਹੜਾ ਗਾ ਉਹ 2 ਸਾਲ ਦਾ ਹੋ ਗਿਆ ਸੀਗਾ। ਸੋ ਮੈਂ ਸਮਝਦਾ ਜਿੱਥੇ ਵੀ ਸਾਨੂੰ ਭ੍ਰਿਸ਼ਟਾਚਾਰ ਦੀ ਸਮੈਲ ਤੱਕ ਆਉਂਦੀ ਆ, ਜਿੱਥੇ ਵੀ ਸਾਨੂੰ ਮਾੜਾ ਮੋਟਾ ਵੀ ਪਤਾ ਲੱਗਦਾਗਾ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਉੱਥੇ ਹੀ ਸਖਤ ਐਕਸ਼ਨ ਜਿਹੜਾ ਅਸੀਂ ਲੈਂਦੇ ਆ। ਬਿਲਕੁਲ ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕਰਨ ਦੀ ਸਾਡੀ ਜ਼ਿੰਮੇਵਾਰੀ ਆ ਔਰ ਉਹਨੂੰ ਖਤਮ ਕਰਾਂਗੇ। ਜਿੰਨਾ ਮਰਜ਼ੀ ਪੋਲੀਟੀਕਲ ਪਾਰਟੀਆਂ, ਵਿਰੋਧੀ ਪਾਰਟੀਆਂ ਜੋ ਕੁਛ ਮਰਜ਼ੀ ਬੋਲਦੀਆਂ ਰਹਿਣ, ਪਰ ਸਾਡਾ ਕੰਮ, ਅਸੀਂ ਆਪਦਾ ਕੰਮ ਕਰਦੇ ਰਹਾਂਗੇ। ਸੋ ਮੈਂ ਸਮਝਦਾ ਅੱਜ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆ ਗਿਆ ਕਿ ਜਿਹੜੇ ਮੁਨਸ਼ੀਆਂ ਦੀ ਪੋਸਟਿੰਗ ਨੂੰ 2 ਸਾਲ ਹੋ ਗਏ, ਉਹਨਾਂ ਨੂੰ ਤੁਰੰਤ ਬਦਲਿਆ ਜਾਊਗਾ। ਔਰ ਜੋ ਉਸ ਆਰਡਰ ਦੇ ਉੱਤੇ ਅਮਲ ਕਰਦੇ ਆ, ਉਸ ਆਰਡਰ ਦੇ ਉੱਤੇ ਕਾਰਵਾਈ ਕਰਦੇ ਆ, 191, 191 ਜਿਹੜੇ ਐਮਐਸਸੀ ਨੇ, ਜਿਹੜੇ ਮੁਨਸ਼ੀ ਨੇਗੇ, ਉਹ ਥਾਣਿਆਂ ਚੋਂ ਬਦਲ ਕੇ ਦੂਜੇ ਥਾਣਿਆਂ 'ਚ ਭੇਜੇ ਗਏ ਨੇ ਜਾਂ ਉਹਨਾਂ ਦੀ ਜਿਹੜੀ ਪੋਸਟਿੰਗ ਆ ਕਿਸੇ ਹੋਰ ਜਗ੍ਹਾ ਤੇ ਕੀਤੀ ਗਈ ਆ। ਸੋ ਬਹੁਤ ਬਹੁਤ ਧੰਨਵਾਦ।
ਸਰ, ਕੁਝ ਇਹਨਾਂ ਇਹ ਜਿਹੜੇ ਮੁਨਸ਼ੀ ਸੀਗੇ, ਇਹਨਾਂ ਤੇ ਕੁਝ ਚੈੱਕ ਵੀ ਕੀਤਾ ਗਿਆ ਕਿ ਵਾਕਈ ਕਿਹੜੇ ਕਿਹੜੇ ਭ੍ਰਸ਼ਟਾਚਾਰ ਕਰ ਰਹੇ ਸੀਗੇ ਜਾਂ ਉਹਨਾਂ ਤੇ ਕੋਈ ਐਕਸ਼ਨ ਲਿੱਤਾ ਜਾਏ, ਕਿਉਂਕਿ
ਦੇਖੋ, ਜਦੋਂ ਕੋਈ ਵੀ ਵਿਅਕਤੀ ਕਿਸੇ ਜਗ੍ਹਾ ਤੇ ਲੰਬਾ ਸਮਾਂ ਪੋਸਟਿੰਗ ਤੇ ਰਹਿੰਦਾਗਾ, ਲੰਬਾ ਸਮਾਂ ਕਿਸੇ ਪੋਸਟ ਤੇ ਲੱਗੇ ਰਹਿੰਦਾਗਾ, ਕਿਤੇ ਨਾ ਕਿਤੇ ਉਹ ਚਾਹੇ ਅਣਚਾਹੇ, ਸਿੱਧੇ ਜਾਂ ਅਸਿੱਧੇ ਰੂਪ 'ਚ ਕਿਸੇ ਨਾ ਕਿਸੇ ਅਜਿਹੇ ਵਿਅਕਤੀ ਦੀ ਮਦਦ ਕਰਨ ਲੱਗ ਜਾਂਦਾਗਾ ਜਿਹੜਾ ਕਿ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਵਿਅਕਤੀ ਕਿੱਥੇ ਕੰਮ ਕਰਦਾਗਾ। ਕਈ ਜਗ੍ਹਾ ਤੇ ਸਿੱਧੀਆਂ ਡਾਇਰੈਕਟ ਰਿਪੋਰਟਾਂ ਵੀ ਮਿਲੀਆਂ ਕਿ ਹਾਂ ਜੀ, ਇਹ ਭ੍ਰਿਸ਼ਟਾਚਾਰ 'ਚ ਇਨਵੋਲਵ ਨੇ, ਉਹਨਾਂ ਦੇ ਖਿਲਾਫ ਅਲੱਗ ਤੋਂ ਵੀ ਕਾਰਵਾਈ ਕੀਤੀ ਜਾਊਗੀ। ਪਰ ਲੇਕਿਨ ਹਾਂ, ਕਈ ਕੀ ਮੈਂ ਦੇਖਿਆ, ਮੈਂ ਕਿਉਂਕਿ ਖੁਦ ਆਪ ਵਕਾਲਤ 'ਚ ਆਉਣਾਗਾ, ਕਈ ਮੁਨਸ਼ੀ 15 15 20 20 ਸਾਲ ਇੱਕ ਇੱਕ ਪੁਲਿਸ ਸਟੇਸ਼ਨ ਦੀ ਲਾਉਂਦੇ ਸੀਗੇ। ਉੱਥੇ ਹੀ ਉਹੀ ਕਈ ਹੋਮਗਾਰਡ ਵਾਲੇ ਵਿਅਕਤੀ ਜਾਂ ਦੂਸਰੇ ਵਿਅਕਤੀ ਪੁਲਿਸ ਸਟੇਸ਼ਨ 'ਚ, ਜਿਹਨੂੰ ਆਪਾਂ ਸਿਪਾਹੀ ਕਹਿ ਦਿੰਦੇ ਆ, 20 20 ਸਾਲ ਇੱਕੋ ਹੀ ਥਾਣੇ ਚਲਾਉਂਦੇ ਸੀਗੇ, 25 25 ਸਾਲ ਇੱਕੋ ਹੀ ਥਾਣੇ ਚਲਾਉਂਦੇ ਸੀਗੇ। ਸੋ ਕਰਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵੱਧ ਜਾਂਦੇ ਨੇਗੇ। ਸੋ ਇਸੇ ਗੱਲ ਨੂੰ ਜਦੋਂ ਮਾਮਲਾ ਸਾਡੇ ਧਿਆਨ 'ਚ ਆਇਆ ਤਾਂ ਤੁਰੰਤ ਇੱਕ ਆਰਡਰ ਜਿਹੜਾ ਪਾਸ ਹੋਇਆ। ਸੋ ਮੈਂ ਸਮਝਦਾ ਪੁਲਿਸ ਸਟੇਸ਼ਨਾਂ ਦੇ ਅੰਦਰੋਂ ਜਿਹੜੀ ਆ ਕਿਤੇ ਨਾ ਕਿਤੇ ਕਰਪਸ਼ਨ ਦੀ ਬੋ ਆਉਂਦੀ ਸੀ, ਉਹ ਅੱਜ ਵੱਡੇ ਪੱਧਰ ਤੇ ਖਤਮ ਹੋਊਗੀ।
ਚੀਮਾ ਸਾਹਿਬ, ਮੁੰਸ਼ੀ ਜਿਹੜਾ ਅਕਸਰ ਜਿਹੜਾ ਕਿ ਕੋਈ ਵੀ ਕੰਪਲੇਂਟ ਹੋਵੇ, ਕੁਛ ਵੀ ਹੋਵੇ, ਤਾਂ ਮੁੰਸ਼ੀ ਨੂੰ ਹੀ ਸਭ ਤੋਂ ਪਹਿਲਾਂ ਅੱਗੇ ਕੀਤਾ ਜਾਂਦਾ। ਲੱਗਦਾ ਕਿ ਇਸ ਦੇ ਨਾਲ ਜਿਹੜੀਆਂ ਕੰਪਲੇਂਟਸ ਹੋਣ ਕਿਤੇ ਨਾ ਉਹ ਵੀ ਫੇਅਰ ਹੋਣਗੀਆਂ? ਬਹੁਤ ਬਹੁਤ ਸਾਰੇ
ਦੇਖੋ, ਮੁੰਸ਼ੀ ਜਿਹੜਾ ਹੁੰਦਾ ਉਹਨੂੰ ਪੁਲਿਸ ਸਟੇਸ਼ਨ ਦੀ ਮਾਂ ਕਿਹਾ ਜਾਂਦਾ, ਥਾਣੇ ਦੀ ਮਾਂ ਕਿਹਾ ਜਾਂਦਾ। ਜਿਹੜਾ ਪੁਲਿਸ ਸਟੇਸ਼ਨ ਦੀ, ਉਹ ਮੁਨਸ਼ੀ ਨੂੰ ਕਿਹਾ ਜਾਂਦਾ ਕਿ ਮੁਨਸ਼ੀ ਕੋਲੇ ਸਾਰਾ ਰਿਕਾਰਡ ਆ, ਕਿੰਨੀਆਂ FIR ਹੋਈਆਂ ਨੇਗੀਆਂ, ਕਿੰਨੀਆਂ ਸਟੇਟਮੈਂਟਾਂ ਲਿਖੀਆਂ ਗਈਆਂ ਨੇਗੀਆਂ, ਕਿੰਨੇ ਬੰਦੇ ਇੰਜਰਡ ਹੋਏ ਨੇਗੇ, ਕਿੰਨੀਆਂ ਜਿਹੜੀਆਂ ਅਦਰਸ ਕੰਪਲੇਂਟ ਜਿਹੜੀਆਂ ਪ੍ਰਾਪਤ ਹੋਈਆਂ ਨੇਗੀਆਂ, ਕਿੰਨਾ ਕਮਿਊਨੀਕੇਸ਼ਨ ਜਿਹੜਾ ਵੱਖ-ਵੱਖ ਡਿਪਾਰਟਮੈਂਟਾਂ ਦਾ, ਉਹ ਸਾਰੇ ਦਾ ਰਿਕਾਰਡ ਜਿਹੜਾ ਮੁਨਸ਼ੀ ਕੋਲੇ ਹੁੰਦਾ ਹੈਗਾ। ਸੋ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਸੋ ਉਹਦੇ ਤੇ ਅੱਜ ਮੈਂ ਸਮਝਦਾ ਇੱਕ ਹੋਰ ਟਰਾਂਸਪੇਰੈਂਸੀ ਲਿਆਂਦੀ ਗਈ ਆ, ਇੱਕ ਹੋਰ ਅਕਾਊਂਟੇਬਿਲਟੀ ਜਿਹੜੀ ਆ ਉਹ ਫਿਕਸ ਕੀਤੀ ਗਈ ਆ। ਇਹ ਬਹੁਤ ਵੱਡਾ ਚੈਪਟਰ ਆ ਕਿ ਅਕਾਊਂਟੇਬਿਲਟੀ ਫਿਕਸ ਹੋਈ ਆ ਔਰ ਟਰਾਂਸਪੇਰੈਂਸੀ ਆਈ ਆ। ਸੋ ਇਹਦੇ ਨਾਲ ਮੈਂ ਸਮਝਦਾ ਹੋਰ ਐਫੀਸ਼ੀਐਂਸੀ ਜਿਹੜੀ ਆ ਹੋਰ ਪੁਲਿਸ ਦੇ ਵਿੱਚ ਆਊਗੀ।
ਸਰ, ਇਹ ਜਿਹੜਾ ਫੈਸਲਾ ਕੀਤਾ, ਇਹ ਸਿਰਫ ਇਸ ਸ਼ੱਕ ਦੇ ਆਧਾਰ ਤੇ ਕੀਤਾ ਕਿ ਜ਼ਿਆਦਾ ਸਮਾਂ ਜੇ ਕੋਈ ਰਹਿ ਜੂਗਾ ਤਾਂ ਉਹਦਾ ਬਹੁਤ ਲੋਕਾਂ ਦੇ ਨਾਲ
ਦੇਖੋ, ਕਾਫੀ ਸਾਰੀਆਂ ਕੰਪਲੇਂਟਸ ਦੇਖੋ, ਕਾਫੀ ਸਾਰੀਆਂ ਕੰਪਲੇਂਟਸ ਵੀ ਮਿਲੀਆਂ ਸੀਗੀਆਂ ਔਰ ਇਹ ਵੀ ਸੱਚ ਆ ਕਿ ਜਦੋਂ ਬੰਦਾ ਲੰਬਾ ਸਮਾਂ ਰਹਿੰਦਾ ਗਾ ਤਾਂ ਕਿਤੇ ਨਾ ਕਿਤੇ ਚਾਂਸਸ ਜਿਹੜੇ ਨੇ ਕਰਪਸ਼ਨ ਦੇ ਵੱਧ ਜਾਂਦੇ ਨੇਗੇ।
ਸ਼ਿਕਾਇਤਾਂ ਵਗੈਰਾ ਵੀ ਆਈਆਂ।
ਸੋ ਜਿਹੜੀਆਂ ਕੰਪਲੇਂਟਸ ਮਿਲੀਆਂ, ਸਾਰੇ ਜਦੋਂ ਵੀ ਐਨਾਲਿਸਿਸ ਹੋਇਆ ਤਾਂ ਉਸ ਤੋਂ ਬਾਅਦ ਨਿਕਲਿਆ ਕਿ MHC ਜਿਹੜਾ ਮੁਨਸ਼ੀ ਆ, ਉਹ 2 ਸਾਲ ਤੋਂ ਬਾਅਦ ਕਿਸੇ ਵੀ ਥਾਣੇ 'ਚ ਸੇਵਾ ਨਹੀਂ ਨਿਭਾ ਸਕਦਾ।
ਚੀਮਾ ਸਾਹਿਬ, ਕੀ ਉਹਨਾਂ MHCs ਜਿਨ੍ਹਾਂ ਦੇ ਉੱਤੇ ਕੰਪਲੇਂਟਸ ਹੋਈਆਂ, ਉਹਨਾਂ ਤੇ ਕਾਰਵਾਈਆਂ ਹੁਣ ਅੱਗੇ ਹੋਣਗੀਆਂ ਕਿ ਸਿਰਫ ਹਾਲੇ ਤਬਾਦਲੇ ਤੱਕ ਹੀ ਉਹਨਾਂ ਨੂੰ ਵਾਰਨਿੰਗ?
ਨਹੀਂ, ਬਿਲਕੁਲ, ਜਿਹਦੀ ਸ਼ਿਕਾਇਤ ਆਊਗੀ ਉਹਦੇ ਖਿਲਾਫ 24 ਘੰਟਿਆਂ 'ਚ ਕਾਰਵਾਈ ਹੋਊਗੀ। ਜਿਨ੍ਹਾਂ ਦੇ ਖਿਲਾਫ ਸ਼ਿਕਾਇਤਾਂ ਆ ਰਹੀਆਂ ਨੇ, 24 ਘੰਟਿਆਂ 'ਚ ਕਾਰਵਾਈ ਹੋ ਰਹੀ ਹੈ, ਚਾਹੇ ਕੋਈ ਜੂਨੀਅਰ ਅਫਸਰ ਆ, ਚਾਹੇ ਕੋਈ ਸੀਨੀਅਰ ਅਫਸਰ ਆ। ਕਰਪਸ਼ਨ ਜਿਹੜੀ ਆ ਪੰਜਾਬ 'ਚ ਨਹੀਂ ਰਹਿਣ ਦਿੱਤੀ ਜਾਊਗੀ।
ਮੰਤਰੀ ਜੀ, ਇਕੱਲੇ ਮੁਨਸ਼ੀਆਂ ਲਈ ਜਾਂ ਆਉਣ ਵਾਲੇ ਦਿਨਾਂ 'ਚ ਹੋਰ ਰੈਂਕ ਦੇ ਜਿਹੜੇ ਅਧਿਕਾਰੀ ਉਹਨਾਂ ਲਈ ਵੀ ਇਸ ਤਰ੍ਹਾਂ ਦੇ?
ਦੇਖੋ, ਹਜੇ ਅੱਜ ਦਾ ਆਰਡਰ ਜਿਹੜਾ ਉਹ ਮੁਨਸ਼ੀਆਂ ਤੇ ਲਾਗੂ ਹੋਇਆਗਾ। ਆਉਣ ਵਾਲੇ ਸਮੇਂ 'ਚ ਸਮੇਂ-ਸਮੇਂ ਸਿਰ ਤੁਸੀਂ ਦੇਖੋਗੇ ਕਿ ਵੱਡੇ ਬਦਲਾਅ ਤੁਹਾਨੂੰ ਦੇਖਣ ਨੂੰ ਮਿਲਣਗੇ ਕਿ ਪੰਜਾਬ ਦੇ ਅੰਦਰੋਂ ਜਿਹੜੀ ਕਰਪਸ਼ਨ ਆ ਉਹ ਜੜ੍ਹ ਤੋਂ ਖਤਮ ਹੋਊਗੀ।
ਇੱਕ ਚੀਫ ਸੈਕਟਰੀ ਸਾਹਿਬ ਨੇ ਵੀ ਤੁਹਾਡੇ ਨੇ ਇੱਕ ਲੈਟਰ ਲਿਖਿਆ ਸਾਰੇ ਵਿਧਾਇਕਾਂ ਨੂੰ, ਉਹਦੇ ਸਾਰੇ ਵਿਭਾਗਾਂ ਨੂੰ ਲਿਖਿਆ ਉਹਨਾਂ ਨੇ। ਉਹਦੇ ਵਿੱਚ ਵੀ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਨਾਗਰਿਕ ਸੇਵਾਵਾਂ ਜਿਹੜੀਆਂ ਹੁਣ ਤੱਕ ਨਹੀਂ ਦਿੱਤੀਆਂ ਗਈਆਂ, ਕਿੰਨੀਆਂ ਦਿੱਤੀਆਂ, ਕਿੰਨੀਆਂ ਪੈਂਡਿੰਗ ਨੇ, ਤੇ ਉਹਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਅਗਰ ਜ਼ਿਆਦਾ ਚਿਰ ਤੋਂ ਪੈਂਡਿੰਗ ਹੋਈਆਂ ਤੇ ਅਸੀਂ ਭ੍ਰਿਸ਼ਟਾਚਾਰੀ ਨੂੰ
ਬਿਲਕੁਲ, ਸਾਡੇ ਮਾਨਯੋਗ ਚੀਫ ਸੈਕਟਰੀ ਸਾਹਿਬ ਨੇ ਇੱਕ ਡਿਟੇਲਡ ਆਰਡਰ ਜਿਹੜਾ ਉਹ ਵੱਖ-ਵੱਖ ਡਿਪਾਰਟਮੈਂਟਾਂ ਨੂੰ ਕੱਢਿਆ ਗਾ ਕਿ ਲੋਕਾਂ ਦੀਆਂ ਸ਼ਿਕਾਇਤਾਂ ਜਾਂ ਲੋਕਾਂ ਦੇ ਕੰਮਕਾਰ ਜਿਹੜੇ ਵੀ ਡਿਪਾਰਟਮੈਂਟਾਂ ਕੋਲੇ ਪੈਂਡਿੰਗ ਨੇ, ਜੇ ਉਹਨਾਂ ਦੇ ਇੱਕ ਸਫੀਸ਼ੀਐਂਟ ਟਾਈਮ ਤੋਂ ਬਾਅਦ, ਕਿਉਂਕਿ ਸਫੀਸ਼ੀਐਂਟ ਟਾਈਮ ਚਾਹੀਦਾ ਆਫੀਸਰ ਨੂੰ ਤੇ ਐਕਸ਼ਨ ਲੈਣ ਲਈ, ਜੇ ਇੱਕ ਸਫੀਸ਼ੀਐਂਟ ਟਾਈਮ ਤੋਂ ਬਾਅਦ ਉਹਦੇ 'ਚ ਡਿਲੇ ਹੁੰਦੀ ਆ, ਉਹ ਸ਼ਿਕਾਇਤ ਦਾ ਨਿਪਟਾਰਾ ਜਾਂ ਉਹਦੇ ਕੰਮ ਦਾ ਨਿਪਟਾਰਾ ਜਾਂ ਉਹਦੀ ਕੋਈ ਜ਼ਰੂਰੀ ਜਿਹੜੀ NOC ਆ ਉਹਦੇ ਵਿੱਚ ਡਿਲੇ ਹੁੰਦੀ ਆ, ਤਾਂ ਉੱਥੇ ਕਰਪਸ਼ਨ ਹੋਣ ਦੇ ਚਾਂਸਸ ਵੱਧ ਜਾਂਦੇ ਨੇਗੇ। ਸੋ ਸਾਰਿਆਂ ਦੀ ਐਕਸਪਲੇਨੇਸ਼ਨ ਕਾਲ ਕੀਤੀ ਗਈ ਆ। ਜਿੱਥੇ ਡਿਲੇ ਜਿਹੜੀ ਆ ਇਨਆਰਡੀਨਰੀ ਹੋਊਗੀ ਜਾਂ ਡਿਲੇ ਜਿਹੜੀ ਆ ਜ਼ਿਆਦਾ ਹੋਊਗੀ, ਉਹਨਾਂ ਸਾਰਿਆਂ ਦੇ ਮਾਮਲਿਆਂ ਤੇ ਜਿਹੜਾ ਹੈਗਾ ਧਿਆਨ 'ਚ ਲਿਆ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਚੀਮਾ ਸਾਹਿਬ, ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਦੂਸਰੇ ਪਾਸੇ ਸ਼ਰਾਬ ਤੇ ਰੈਵਨਿਊ ਦਾ ਜਿਹੜਾ ਟਾਰਗੇਟ ਹੈ 11,200 ਕਰੋੜ ਰੁਪਏ ਕਰ ਦਿੱਤਾ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਨਸ਼ੇ ਖਤਮ ਹੋਣ, ਦੂਸਰੇ ਪਾਸੇ ਸ਼ਰਾਬ ਤੋਂ ਅਸੀਂ ਟਾਰਗੇਟ ਰੈਵਨਿਊ ਕ੍ਰੀਏਟ ਕਰਨ ਵਾਸਤੇ ਵਧਾ ਰਹੇ ਹਾਂ ਟਾਰਗੇਟ।
ਟਾਰਗੇਟ ਵਧਾਉਣ ਨਾਲ ਇਹ ਨਹੀਂ ਹੈਗਾ ਕਿ ਕੰਜੰਪਸ਼ਨ ਵੱਧ ਜੂਗੀ। ਟਾਰਗੇਟ ਵਧਾਉਣ ਨਾਲ, ਮੈਂ ਛੋਟੇ ਵੀਰ ਕਲੈਰੀ ਕਰਦਿਆਂ ਤੁਹਾਨੂੰ ਕਲੈਰੀਫਾਈ ਕਰਦਿਆਂ ਕਿ ਟਾਰਗੇਟ ਵਧਾਉਣ ਦਾ ਮਕਸਦ ਇਹ ਨਹੀਂ ਹੈਗਾ ਕਿ ਕੰਜੰਪਸ਼ਨ ਵੱਧ ਜੂਗੀ। ਸੋ ਟਾਰਗੇਟ ਹਮੇਸ਼ਾ ਹੀ ਜਿਹੜੇ ਨੇਗੇ, ਹਰੇਕ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਲਗਾਤਾਰ ਟਾਰਗੇਟ ਵਧਾ ਰਹੀ ਆ।
ਤੁਸੀਂ ਅਚੀਵ ਕੀਤਾ
ਇਹ ਤਾਂ ਪੁਰਾਣੀਆਂ ਸਰਕਾਰਾਂ ਸੀਗੀਆਂ ਜਿਹੜੀਆਂ ਮੈਂ ਸਮਝਦਾ ਸ਼ਰਾਬ ਦੇ ਮਾਫੀਆ ਨੇ ਜਿਨ੍ਹਾਂ ਦੇ ਹੱਥ ਰੰਗੇ ਹੋਏ ਸੀਗੇ। ਸ਼ੁਰੂਆਤ ਪੰਜਾਬ ਦੇ ਅੰਦਰ ਸ਼ਰਾਬ ਦੇ ਮਾਫੀਆ ਦੀ ਅਕਾਲੀ ਦਲ ਬੀਜੇਪੀ ਨੇ ਕੀਤੀ, ਉਹਨੂੰ ਕੈਰੀ ਫਾਰਵਰਡ, ਉਹਨੂੰ ਅੱਗੇ ਲੈ ਕੇ ਗਈ ਕਾਂਗਰਸ ਪਾਰਟੀ। ਤੋਂ ਅਸੀਂ ਤਾਂ ਹਰ ਜਗ੍ਹਾ ਤੇ ਜਿੱਥੇ ਵੀ ਸਾਨੂੰ ਮਾਫੀਆ ਨਜ਼ਰ ਆਉਂਦਾ, ਖਤਮ ਕਰ ਰਹੇ ਹਾਂ। Thank you ਜੀ।
ਚੀਮਾ ਸਾਹਿਬ, ਚੀਮਾ ਸਾਹਿਬ।